ਅਵਤਾਰ ਜੀ।
ਸਪੀਕਰ ਸਾਹਿਬ, ਮਾਫੀ ਚਾਹੁੰਦਾ, ਤੁਹਾਡੇ ਮਾਰਫਤ ਮੈਂ ਦੁਬਾਰਾ ਇਹੀ ਪੁੱਛਣਾ ਹੈ ਕਿ ਸਰਕਾਰ ਨੇ ਕੋਈ permaculture, biodiversity park, biodiversity forest ਬਾਰੇ ਕੋਈ ਪਾਲਿਸੀ ਬਣਾਈ ਹੈ? ਸੈਕੰਡ ਸਰ, ਜਿਹੜਾ ਆਪਣਾ ਐਗਰੋ ਫੋਰੈਸਟਰੀ ਹੈ, ਜਿਹਦੇ
ਟੀਕ, ਹੋਰ ਵੀ ਜਿਹੜੇ ਦਰਖਤ ਹੈ, ਉਹ ਸਰਕਾਰ ਆਮ ਜ਼ਿਮੀਂਦਾਰਾਂ ਨੂੰ ਦੇਵੇ, ਉਹ ਲਾ ਕੇ। ਤੇ ਉਹਦੇ ਵਿੱਚ ਮੈਂ ਸਰ ਇੱਕ Karnataka State Forest Development Corporation.
Karnataka State Forest Development Corporation ਹੈ, ਜਿਨੇ 1977 ਤੋਂ ਲੈ ਕੇ 2000 ਦੇ ਵਿੱਚ ਅਗਰ ਯੂਕਲਿਪਟਸ ਦੇ ਟਰੀਜ਼ ਹੈ ਤੇ ਉਹ 68,374 ਹੈਕਟਰ, ਟੀਕ ਦੇ ਵਿੱਚ 1090 ਹੈਕਟਰ, ਟਰਮਰਿਕ ਦੇ ਵਿੱਚ 460 ਹੈਕਟਰ, ਬੈਂਬੂ ਦੇ ਵਿੱਚ 1712 ਹੈਕਟਰ, ਸੌਰੀ, 683 ਹੈਕਟਰ, ਟੀ ਦੇ ਵਿੱਚ 56 ਹੈਕਟਰ, ਲਗਭਗ 71,375 ਹੈਕਟਰ ਜਿਹੜੇ ਹੈਗੇ ਆ, ਇਹ ਸਰ ਇਸ ਸਮੇਂ ਦੇ ਵਿੱਚ ਉਹਨਾਂ ਨੇ ਲੋਕਾਂ ਨੂੰ ਦੇ ਕੇ ਲਗਾਏ ਆ, ਜਿਹਦਾ ਲਗਭਗ ਸਰ 2065 ਹੈਕਟਰ ਪਰ ਸਾਲ ਇਹ ਐਗਰੋ ਫੋਰੈਸਟਰੀ ਦੇ ਵਿੱਚ ਲਾਉਂਦੇ ਹੈਗੇ ਆ। ਜਿਹੜੀ ਬੈਂਬੂ ਤੋਂ ਉਹਨਾਂ ਨੂੰ ਇਨਕਮ ਆਈ ਹੈ, ਉਹ 29,51,000 ਦੀ ਆਈ ਹੈ ਸਰ। ਜਿਹੜੀ ਪਲਪ ਵੁੱਡ ਦੀ ਉਹਨਾਂ ਦੀ ਹੈਗੀ ਹੈ, ਉਹ ਪੈਦਾਵਾਰ 1 ਲੱਖ 32,000, ਸਰ ਮੇਰੀ ਹੰਬਲ ਰਿਕੁਐਸਟ ਹੈ, 1,32,966 ਮੈਟ੍ਰਿਕ ਟਨ ਹੈ, ਜਿਹੜਾ 75
ਠੀਕ ਹੈ,
7541 ਲੱਖ ਰੁਪਈਆ ਉਸ ਕਾਰਪੋਰੇਸ਼ਨ ਨੂੰ ਬਣਿਆ।
7500।
ਤੇ ਅਗਰ ਅਸੀਂ ਆਪਣੀ ਕਾਰਪੋਰੇਸ਼ਨ ਦਾ ਦੇਖੀਏ ਸਰ, ਜਿਹੜਾ ਐਨੂਅਲ ਰਿਪੋਰਟ ਆਈ ਹੈ ਉਹਦੇ ਸਰ ਸਵਾਲ ਮੇਰਾ ਸਰ ਬਹੁਤ ਜ਼ਰੂਰੀ ਹੈ, ਇਹਦੇ ਨਾਲ ਵਾਤਾਵਰਨ।
ਤੁਸੀਂ ਸਵਾਲ ਪੁੱਛਣਾ ਹੈ ਜਾਂ ਲੈਕਚਰ ਕਰਨਾ ਹੈ? ਆ ਗਈ ਮੰਤਰੀ ਜੀ, ਬੈਠੋ ਤੁਸੀਂ। ਐਗਰੋ ਫੋਰੈਸਟਰੀ ਨੂੰ ਜਿਹੜੀਆਂ ਸਟੇਟਾਂ ਦੇ ਵਿੱਚ ਵਧੀਆ ਐਕਸਪੀਰੀਅੰਸ ਹੋਏ ਆ, ਉਸ ਐਕਸਪੀਰੀਅੰਸ ਨੂੰ ਅੱਗੇ ਲੈ ਕੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰਨ ਦੀ ਕੋਈ ਤਜਵੀਜ਼ ਹੈ ਤੁਹਾਡੀ?
ਮਾਨਯੋਗ ਸਪੀਕਰ ਸਾਹਿਬ, ਮੈਂ ਦੱਸਦਾ ਨਾ, ਜਿਹੜੇ ਐਗਰੋ ਫੋਰੈਸਟਰੀ ਦਾ ਇਹਨਾਂ ਨੇ ਜ਼ਿਕਰ ਕੀਤਾ, ਅਸੀਂ ਪੰਜਾਬ 'ਚ ਇਹ ਤਾਂ ਕੰਮ ਕਰ ਰਹੇ ਹਾਂ। ਸੋ ਇਹਦੇ ਉੱਤੇ ਕਿਉਂਕਿ ਇੱਕ ਨਵਾਂ ਆ ਗਿਆ ਨਾਲ ਸਵਾਲ, ਅਸੀਂ ਬਕਾਇਦਾ ਕਿਸਾਨ ਨੂੰ ਸਬਸਿਡੀ ਵੀ ਦਿੰਦੇ ਹਾਂ ਡਿਪਾਰਟਮੈਂਟ ਵੱਲੋਂ ਪਰ ਬੂਟਾ। ਸੋ ਅਸੀਂ ਕਿਉਂਕਿ ਪੰਜਾਬ ਦੇ ਅੰਦਰ 3.67 ਜਿਹੜਾ ਆ ਉਹ ਜੰਗਲਾਤ ਦਾ ਰਕਬਾ, ਸਾਡਾ ਟੀਚਾ ਆ ਵੀ ਇਹਨੂੰ ਆਉਣ ਵਾਲੇ ਦਿਨਾਂ 'ਚ 7.5 ਅਸੀਂ ਪੰਜਾਬ 'ਚ ਕਰੀਏ, ਕਿਉਂਕਿ ਪੰਜਾਬ ਗਰੀਨਰੀ ਦੇ ਪੱਖ ਤੋਂ ਕਾਫੀ ਪਿੱਛੇ ਹੈ। ਸੋ ਅਸੀਂ ਲੱਗੇ ਆ।
ਠੀਕ,
ਫਿਰ ਵੀ ਕੋਈ ਤੁਹਾਡਾ ਕੋਈ ਸੁਝਾਅ ਹੋਵੇ ਇਹਨੂੰ ਹੋਰ ਬੈਟਰ ਕਰਨ ਲਈ, ਪ੍ਰਵਾਨ ਕਰਾਂਗੇ। ਪੰਜਾਬ ਦੇ ਹਿੱਤਾਂ 'ਚ ਕੋਈ ਸਾਨੂੰ
ਦੋ ਹੋ ਗਈਆਂ ਜੀ, ਦੋ ਹੋ ਗਈਆਂ ਜਵਾਬ। ਹੀ ਹੈ, ਉਹਨਾਂ ਨੇ ਤੁਹਾਨੂੰ ਕਹਿਤਾ ਵੀ ਤੁਸੀਂ ਗੱਲ ਕਰ ਲਿਓ ਉਹਨਾਂ ਨਾਲ, ਹੀ ਕਲੈਰੀਫਾਈ।
ਹਾਊਸ ਦੇ ਵਿੱਚ ਸਵਾਲ ਪੁੱਛਿਆ, ਉਹਦਾ ਜਵਾਬ ਤਾਂ ਦੇ ਦੇਣ ਵਜ਼ੀਰ ਸਾਹਿਬ। ਮੈਂ ਤਾਂ ਇਹੀ ਪੁੱਛਿਆ ਹੈਗਾ ਜੀ ਕਿ ਆਪਣਾ
ਵਜ਼ੀਰ ਸਾਹਿਬ, ਕੋਈ ਤੁਸੀਂ ਬਾਇਓਡਾਇਵਰਸਿਟੀ ਪਾਰਕ ਬਣਾਉਣ ਦੀ ਕੋਈ ਤਜਵੀਜ਼ ਹੈ?
ਲਾਜ਼ਮੀ ਲਾਜ਼ਮੀ ਇਹ ਅੱਛਾ ਸੁਝਾਅ ਹੈਗਾ, ਅਸੀਂ ਕਿਉਂ ਨਾ ਕਰਾਂਗੇ ਵਰਕ।
ਕੋਈ ਟਾਈਮ ਬਾਉਂਡ ਕਰੋਗੇ ਇਹਨੂੰ?
ਦੇਖੋ, ਅਸੀਂ ਸਾਡਾ ਤੁਹਾਡੇ ਨਾਲ ਵਾਅਦਾ, ਕਿਉਂਕਿ ਤੁਸੀਂ ਹੁਣ ਵੱਖਰਾ ਸਵਾਲ ਕਰ ਦਿੱਤਾ, ਪਰ ਅਸੀਂ ਨਹੀਂ, ਸਪੀਕਰ ਸਾਹਿਬ, ਮੇਰੀ ਬੇਨਤੀ ਹੈ ਕਿ ਥੋੜਾ ਜਿਹਾ ਐਕਸਟਰਾ ਸਵਾਲ ਆ ਗਿਆ। ਮੈਂ ਇਸ ਮਾਨਯੋਗ ਪਵਿੱਤਰ ਸਦਨ ਦੇ ਅੰਦਰ ਇੰਨਾ ਕਹਿ ਸਕਦਾ ਵੀ ਸਵਾਲ ਚੰਗਾ, ਅਸੀਂ ਵਰਕ ਕਰਾਂਗੇ ਇਹਦੇ ਉੱਤੇ।
ਠੀਕ ਠੀਕ ਹੈ ਜੀ, Thank you, thank you. Pandori ਸਾਹਿਬ, ਹੋ ਗਿਆ ਯਾਰ।
ਧੰਨਵਾਦ ਸਪੀਕਰ ਸਾਹਿਬ।
You have got ample time and you have conveyed good point.
speaker ਸਾਹਿਬ, ਧੰਨਵਾਦ ਜੀ। ਹੋ ਗਏ ਜੀ, ਤਿੰਨ ਹੋ ਗਏ ਇੰਦਰੀ ਸਾਹਿਬ।
ਇਸ ਤੋਂ ਅੱਗਾ ਹੋਰ ਇਸ ਤੋਂ ਬਾਅਦ ਕੁਝ ਨਹੀਂ ਹੋ ਸਕਦਾ। ਇਸ ਤੋਂ ਬਾਅਦ ਤੁਹਾਡੀ ਜਿਹੜੀ ਗੱਲ ਹੈ, ਇਸ ਤੋਂ ਵਧੀਆ ਤਰੀਕੇ ਨਾਲ ਨਹੀਂ ਰੱਖ ਸਕਦੇ ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਮਾਨਯੋਗ ਮੰਤਰੀ ਸਾਹਿਬ ਤੋਂ ਵੀ ਇਹ ਦੱਸਣਾ ਪੁੱਛਣਾ ਚਾਹੁੰਦਾ ਵੀ ਜਿਹੜੇ ਕਿਸਾਨਾਂ ਨੂੰ ਵੀ ਕਿੰਨਾ ਮੁਆਵਜ਼ਾ ਮਿਲਦਾ, ਜਿਹੜੇ ਸੜਕਾਂ ਦੇ ਉੱਪਰ ਦਰਖਤ ਲੱਗੇ ਨੇ, ਜੇ ਉਹ ਕਿਸਾਨਾਂ ਨੂੰ ਉਹਨਾਂ ਬਾਰੇ ਅਵੇਅਰ ਕੀਤਾ ਜਾਵੇ ਤਾਂ ਉਹ ਜ਼ਰੂਰ ਸੰਭਾਲ ਕੇ ਰੱਖਣਗੇ, ਕਿਉਂਕਿ ਹੁਣ ਤਾਂ ਉਹਨਾਂ ਨੂੰ ਪਤਾ ਜਦੋਂ ਵੀ ਸਾਡੀ ਫਸਲ ਦੀ ਇਹ ਮਾਰ ਕਰਦੇ ਨੇ, ਉਹ ਕੁਛ ਨਾ ਕੁਛ ਪਾ ਕੇ ਜੀ ਉਹ ਵੱਢ ਦਿੰਦੇ ਨੇਗੇ। ਮੈਂ ਜੇ ਪਿਛਲੀ ਸਰਕਾਰ ਦੀ ਗੱਲ ਕਹਾਂ ਤੇ ਮੈਨੂੰ ਲੱਗਦਾ ਵੀ ਉਨੀ ਧਰਤੀ ਨਹੀਂ ਹੋਣੀ ਪੰਜਾਬ 'ਚ ਜਿੰਨੇ ਦਰਖਤ ਲੱਗ ਗਏ, ਤੇ ਕਦੇ ਦਿਖਦੇ ਹੈ ਨਹੀਂ, ਨਜ਼ਰ ਆਉਂਦੇ ਨਹੀਂ ਹੈਗੇ। ਇਸ ਕਰਕੇ ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਮਾਨਯੋਗ ਮੰਤਰੀ ਸਾਹਿਬ, ਇਹ ਜ਼ਰੂਰ ਲੋਕਾਂ ਨੂੰ ਅਵੇਅਰ ਕਰਿਓ।
ਵੱਖਰਾ ਵੱਖਰਾ ਬਣਦਾ ਜੀ ਸਵਾਲ ਵੱਖਰਾ। ਤੁਸੀਂ ਵਾਹਵਾ ਦਿਨਾਂ ਬਾਅਦ ਆਏ ਆ, ਦੇ ਦਿੰਦੇ, ਬਣਦਾ ਨਹੀਂ ਸੀ। ਰਾਣਾ ਜੀ।
ਸਪੀਕਰ ਸਾਹਿਬ, ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਸ਼ਾਇਦ ਇਹ ਨਹੀਂ ਦੱਸ ਪਾਣਗੇ ਨਾ ਮਹਿਕਮਾ ਨਹੀਂ ਕਿ ਸਲਾਈਨ ਏਰੀਆ ਕਿੰਨਾ ਦੇ ਵਿੱਚ ਸ਼ੋਰਾ ਆਇਆ, ਲੇਕਿਨ ਇਹਦੇ ਨਾਲ ਜੁੜਦਾ ਸਵਾਲ ਇਹ ਹੈ ਮੇਰਾ ਕਿ ਸਲਾਈਨ ਏਰੀਆ ਦੇ ਵਿੱਚ ਯੂਕਲਿਪਟਸ ਲਾਉਣਾ ਚਾਹੀਦਾ? ਸਾਡਾ ਏਰੀਆ ਸਲਾਈਨ ਕਿੰਨਾ? ਕੀ ਸਰਕਾਰ ਦੀ ਕੋਈ ਤਜਵੀਜ਼ ਹੈ, ਸਰਕਾਰ ਦੀ ਕੋਈ ਤਜਵੀਜ਼ ਹੈ ਕਿ ਉਹਨਾਂ ਇਲਾਕਿਆਂ 'ਚ ਜਿੱਥੇ ਸ਼ੋਰਾ ਉੱਪਰ ਆ ਗਿਆ, ਉੱਥੇ ਆਪਾਂ ਯੂਕਲਿਪਟਸ ਲਾਈਏ, ਤਾਂ ਕਿ ਸਾਡੀ ਜਿਹੜੀ ਪਲਪ ਇੰਡਸਟਰੀ ਆ, ਪੇਪਰ ਮਿਲ, ਉਹਦੇ ਲਈ ਕੋਈ ਰਾਅ ਮਟੀਰੀਅਲ ਅੱਜ ਤਾਈਂ ਹੈ ਨਹੀਂ।
Thank you
ਲੈ ਇੱਕ ਮਿੰਟ ਸਰ, ਸੁਣ ਲਓ, ਸੁਣ ਲਓ ਇੱਕ ਮਿੰਟ।
ਸਰ ਜੀ।
ਤੇ ਮੈਂ ਬੇਨਤੀ ਕਰਨੀ ਚਾਹੁੰਦਾ ਸਰ।
ਸਾਰੇ ਰਾਣਾ ਜੀ, ਸਾਰੇ ਮਾਨਯੋਗ ਮੈਂਬਰ ਸਾਹਿਬਾਨ ਦੇ ਜੇ ਕੱਲਾ ਕੱਲਾ ਬੰਦਾ ਲੱਗ ਗਿਆ, ਫਿਰ ਕੁਐਸਚਨ ਨਹੀਂ ਲੱਗਣੇ। ਕਾਈਂਡਲੀ ਸਿਟ ਡਾਊਨ। ਹੋ ਗਈ ਤੁਹਾਡੀ ਗੱਲ। ਸਰਦਾਰ ਨਰਿੰਦਰਪਾਲ ਸਿੰਘ ਸਵਨਾ, ਪਲੀਜ਼ ਸਿਟ ਡਾਊਨ।
ਸਵਾਲ ਨੰਬਰ 612 ਜੀ।
ਸ਼੍ਰੀ ਗੁਰਮੀਤ ਸਿੰਘ ਮੀਤ ਹੇਅਰ, ਜਲ ਸਰੋਤ ਮੰਤਰੀ।
ਸਪੀਕਰ ਸਾਹਿਬ, ਮੈਂ ਤੁਹਾਡੇ ਰਾਹੀਂ
ਵਿਭਾਗ ਹੈ ਫਾਜ਼ਿਲਕਾ 'ਚ ਸਰ, ਉਹਦੀਆਂ ਬਹੁਤੀਆਂ ਜਿਹੜੀਆਂ ਜ਼ਿਆਦਾਤਰ ਪੋਸਟਾਂ ਨੇ ਜਿਹੜੀਆਂ ਉਹ ਭਰੀਆਂ ਹੋਈਆਂ ਨੇ, ਤੇ ਮੈਂ ਮੈਂਬਰ ਸਾਹਿਬ ਨਾਲ ਉਹਦੇ ਜਿਹੜੇ ਵੇਰਵੇ ਵੀ ਆ ਉਹ ਸਾਂਝੇ ਕਰ ਲੂੰਗਾ।
ਫਾਜ਼ਿਲਕਾ 'ਚ ਸਰ, ਉਹਦੀਆਂ ਬਹੁਤੀਆਂ ਜਿਹੜੀਆਂ ਜ਼ਿਆਦਾਤਰ ਪੋਸਟਾਂ ਨੇ ਜਿਹੜੀਆਂ ਉਹ ਸਾਂਝੇ ਕਰ ਲੂੰਗਾ ਜੀ।
ਸਪੀਕਰ ਸਾਹਿਬ,
ਸਵਨਾ ਜੀ।
ਕਿ ਅੱਜ ਵੀ ਫਾਜ਼ਿਲਕਾ ਜ਼ਿਲ੍ਹਾ ਹੈੱਡਕੁਆਰਟਰ ਤੇ ਨਹਿਰੀ ਵਿਭਾਗ ਦਾ ਇੱਕ ਵੀ ਐਕਸੀਅਨ ਤਾਇਨਾਤ ਨਹੀਂ ਹੈ। ਕੁਝ ਮਹੀਨੇ ਪਹਿਲਾਂ ਫਾਜ਼ਿਲਕਾ ਨਾਲ ਸੰਬੰਧਿਤ ਈਸਟਰਨ ਡਿਵੀਜ਼ਨ ਦਾ ਨਾਮ ਬਦਲ ਕੇ Fazilka Canal and Ground Water Management ਰੱਖਿਆ ਗਿਆ ਹੈ। 2011 ਵਿੱਚ ਪੰਜਾਬ ਦਾ ਜਿਹੜਾ ਫਾਜ਼ਿਲਕਾ ਹੈ, ਨਵਾਂ ਜ਼ਿਲ੍ਹਾ ਬਣਾਇਆ ਗਿਆ ਸੀ, ਪਰ ਸਾਡੇ ਫਾਜ਼ਿਲਕਾ ਤੇ ਜਲਾਲਾਬਾਦ ਦੇ ਕਿਸਾਨਾਂ ਨੂੰ ਅੱਜ ਵੀ ਆਪਣੀ
ਸਮੱਸਿਆ ਪਾਣੀਆਂ ਦੀਆਂ ਵਾਰੀਆਂ ਦੇ ਸਮੇਂ ਬਦਲਾਉਣ ਲਈ, ਪਾਣੀ ਘੱਟ ਵੱਧ ਕਰਾਉਣ ਲਈ ਜਾਂ ਮੋਘਿਆਂ ਦੇ ਕੇਸਾਂ ਲਈ 100 ਕਿਲੋਮੀਟਰ ਦੀ ਦੂਰੀ ਤੈਅ ਕਰਕੇ ਫਿਰੋਜ਼ਪੁਰ ਜਾਣਾ ਪੈਂਦਾ ਹੈ।
ਜਾਣਾ ਪੈਂਦਾ ਹੈ, ਜਿਸ ਨਾਲ ਕਿਸਾਨਾਂ ਦਾ ਬਹੁਤ ਸਾਰਾ ਸਮਾਂ ਖਰਾਬ ਹੁੰਦਾ ਹੈ। ਸਾਰਾ ਦਿਨ ਆਉਣ ਜਾਣ ਦੇ ਵਿੱਚ ਫਿਰੋਜ਼ਪੁਰ ਦੇ ਵਿੱਚ ਹੀ ਲੱਗ ਜਾਂਦਾ ਹੈ। ਸੋ ਅੱਜ ਵੀ ਕਿਸਾਨਾਂ ਦੇ ਸੈਂਕੜੇ ਕੇਸ ਫਿਰੋਜ਼ਪੁਰ ਐਕਸੀਅਨ ਕੋਲ ਹੀ ਚੱਲ ਰਹੇ ਹਨ। ਮੰਤਰੀ ਜੀ, ਕੀ ਜੋ ਤਿੰਨ ਐਕਸੀਅਨ ਨਹਿਰੀ ਵਿਭਾਗ ਦੇ ਫਿਰੋਜ਼ਪੁਰ ਬੈਠਦੇ ਹਨ ਅਤੇ ਦੋ ਐਕਸੀਅਨ ਨਹਿਰੀ ਵਿਭਾਗ ਦੇ ਅਬੋਹਰ ਬੈਠਦੇ ਹਨ, ਇਹਨਾਂ ਵਿੱਚੋਂ ਕਿਸੇ ਇੱਕ ਐਕਸੀਅਨ ਨੂੰ Fazilka division, Jalalabad sub division, Abohar sub division ਦੇ ਕੇਸਾਂ ਦਾ ਜਿਹੜਾ ਕੰਮ ਹੈ ਉਹ ਫਾਜ਼ਿਲਕਾ ਵਿਖੇ ਤੈਨਾਤ ਕਰਕੇ ਜਿਹੜਾ ਦਿੱਤਾ ਜਾ ਸਕਦਾ ਹੈ, ਜਿਸ ਨਾਲ ਕਿਸਾਨਾਂ ਦੇ ਸੈਂਕੜੇ ਕੇਸਾਂ ਦੀ ਸੁਣਵਾਈ ਫਾਜ਼ਿਲਕਾ ਹੋ ਸਕੇ।
ਠੀਕ ਹੈ, ਠੀਕ ਹੈ ਜੀ। ਮੰਤਰੀ ਜੀ।
ਕੋਲੇ ਰਿਕਾਰਡ ਹੈ, ਤਕਰੀਬਨ ਇੱਥੇ ਚਾਰ ਐਸਡੀਓ ਨੇ, ਚਾਰੇ ਪੋਸਟਾਂ ਭਰੀਆਂ ਹੋਈਆਂ, 20 ਜੇਈ ਨੇ ਤੇ 20 ਜੇਈਆਂ ਦੀਆਂ ਪੋਸਟਾਂ ਭਰੀਆਂ ਹੋਈਆਂ, ਤੇ ਐਕਸੀਅਨ ਦੀ ਮੈਨੂੰ ਲੱਗਦਾ ਸਰ ਉੱਥੇ ਪੋਸਟਿੰਗ ਹੈ ਨਹੀਂ, ਕਿਉਂਕਿ ਇਹ ਇਲਾਕਾ ਉਹ ਹੈ ਕਿ ਜਿਹੜਾ ਟੋਟਲੀ ਨਹਿਰੀ ਪਾਣੀ ਤੇ ਡਿਪੈਂਡੈਂਟ ਹੈ ਸਰ। ਇੱਥੇ ਕੁਦਰਤੀ ਆ, ਜੋ ਮੈਂਬਰ ਸਾਹਿਬ ਨੇ ਕਿਹਾ ਵੀ ਕੇਸ ਵੀ ਉੱਥੇ ਜਿਹੜੇ ਆ ਜ਼ਿਆਦਾ ਹੋਣਗੇ। ਸੋ ਜਿਵੇਂ ਮੈਂਬਰ ਸਾਹਿਬ ਨੇ ਕਿਹਾ ਵੀ ਕਿਸੇ ਐਕਸੀਅਨ ਦੀ ਪੱਕੀ ਉੱਥੇ ਡਿਊਟੀ ਅਸਾਈਨ ਕਰ ਦਿੱਤੀ ਜਾਵੇ ਉੱਥੋਂ ਦੇ ਮਸਲੇ ਨਜਿੱਠਣ ਦੇ ਲਈ, ਉਹ ਸਰ ਉਹਦੇ ਤੇ ਵਿਚਾਰ ਮੈਂ ਮੈਂਬਰ ਸਾਹਿਬ ਨਾਲ ਕਰ ਲੂੰਗਾ ਜੀ, ਡਿਊਟੀ ਲਗਾ ਦਾਂਗੇ ਕਿਸੇ ਦੀ।
Thank you. ਮਿਤੀ ਬੈਠੋ।